ਆ ਇਹੀ ਸਾਡੇ ਖਰੜ ਦਾ ਸਭ ਤੋਂ ਮਾੜਾ ਹਾਲ ਹੈ, ਕਿਉਂਕਿ ਹਰੇਕ ਸ਼ਹਿਰਾਂ ਦੇ ਵਧੀਆ ਬੱਸ ਸਟੈਂਡ ਬਣੇ ਹੁੰਦੇ, ਬਕਾਇਦਾ ਬੱਸ ਸਟੈਂਡ ਤੇ ਲੱਗਦੀ ਹੈ, ਟੋਕਨ ਨੰਬਰ ਬਣਾ। ਇੱਕ ਖਰੜ ਦਾ ਹੀ ਸਭ ਤੋਂ ਮਾੜਾ ਹਾਲ ਹੈ।
ਮੰਗਾਂ ਸਰਕਾਰਾਂ ਤੋਂ ਤਾਂ ਨਹੀਂ ਠੀਕ ਹੋਣੀਆਂ ਜੀ। ਇਹ ਇਹ ਤਾਂ ਜਿਹੜੇ ਵੀ ਆਉਂਦੇ ਨੇ ਆ, ਸਾਰੇ ਇੱਕ ਦੂਜੇ ਦੇ ਬਾਪੂ ਹੁੰਦੇ ਆ ਜੀ।
ਕੁਰਾਲੀ ਤੱਕ ਨਹੀਂ ਬੱਸ ਮਿਲ ਰਹੀ, ਕਹਿੰਦੇ ਬਾਈਪਾਸ ਜਾਣੀ ਬੱਸਾਂ, ਉਹ ਜਿਹੜੇ ਕੁਰਾਲੀ ਬੱਸ ਹੋ ਕੇ ਜਾਂਦੀ ਉਹ ਵੀ ਨਹੀਂ ਚੜਾਉਂਦੇ ਕਈ। ਉਰੇ ਬੱਸ ਸਟੈਂਡ ਦੀ ਪ੍ਰੋਬਲਮ ਹੀ ਪ੍ਰੋਬਲਮ ਆ। ਤੁਹਾਡੇ ਤੁਹਾਡੇ ਸਾਹਮਣੇ ਦੇਖਦੇ ਭਰਾ, ਸਾਰੀ ਪਬਲਿਕ ਖੜੀ ਹੈ, ਹੈਰਾਨ ਹੋ ਰਹੀ ਹੈ।
ਕਿੰਨੇ ਕੁ ਟਾਈਮ ਦੇ ਖੜੇ ਹੋ ਇੱਥੇ?
ਮੈਨੂੰ ਹੋ ਗਿਆ ਜੀ ਅੱਧਾ ਪੌਣਾ ਘੰਟਾ ਖੜੀ ਨੂੰ। ਇੰਨੀ ਹਰਾਸਮੈਂਟ ਆ ਨਾ, ਇੰਨੀ ਕੁ ਜ਼ਿਆਦਾ ਹੈ, ਤੁਹਾਨੂੰ ਦੱਸੀਏ ਕਿ ਮੈਂ ਤਾਂ ਖੁਦ ਕਹਿ ਰਹੀ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਨਾ ਸਾਡੀਆਂ ਸਰਕਾਰਾਂ ਟਾਰਾਂ ਤਾਂ ਬਹੁਤ ਮਾਰਦੀਆਂ, ਪਰ ਕਰਦੀਆਂ ਕੱਖ ਨਹੀਂ ਹੈ। ਇੱਥੇ ਦੇਖੋ ਕਿੰਨੀ ਕਿੰਨੀ ਮਿੱਟੀ ਫੱਕ ਰਹੇ ਅਸੀਂ, ਖੜਨ ਨੂੰ ਬਹਿਣ ਨੂੰ ਕੋਈ ਕੋਈ ਪੀਣ ਦੇ ਪਾਣੀ ਦਾ ਪ੍ਰਬੰਧ ਨਹੀਂ, ਕੋਈ ਕੁਝ ਨਹੀਂ ਹੈਗਾ। ਆਪਾਂ ਘਰਾਂ ਦੇ ਵਿੱਚ ਬੈਠੇ ਆ, ਏਸੀਆਂ 'ਚ ਬੈਠੇ ਆ, ਏਸੀ ਤੋਂ ਇੱਕ ਮਿੰਟ ਲਈ ਬਾਹਰ ਨਿਕਲਦੇ ਮਰਨ ਵਾਲੇ ਹੋ ਜਾਂਦੇ ਆ। ਤੇ ਅਸੀਂ ਲੋਕ ਹੈ ਪਾਣੀ ਪੀਣ ਵਾਸਤੇ ਵੀ ਨਹੀਂ, ਧੁੱਪ ਉੱਤੋਂ ਕਿੰਨੀ ਹੈ, ਕਹਿਰ ਹੈ, ਨੀਚੇ ਤੋਂ ਵੀ ਗਰਮ, ਉੱਪਰੋਂ ਵੀ ਗਰਮ।
ਸੀਟਾਂ ਰੱਖੀਆਂ ਹੋਈਆਂ ਤੇ ਆਪੇ ਸਟਾਪ ਵਾਲੇ ਬੰਦੇ ਬੈਠੇ ਰਹਿੰਦੇ ਆ।
ਹਾਂ, ਜੇ ਬੱਸ ਪਹਿਲੀ ਗੱਲ ਤਾਂ ਸਾਨੂੰ ਚੁੱਕਦੀ ਨਹੀਂ ਹੈ ਲੇਡੀਜ਼ ਨੂੰ, ਇੰਨਾ ਧੱਕਾ, ਇੰਨੀ ਬੇਇੱਜ਼ਤੀ ਹੋ ਰਹੀ ਹੈ। ਅਸੀਂ ਕਦੀ ਘਰ 'ਚ ਵੀ ਨਹੀਂ ਇੰਨੀ ਬੇਇੱਜ਼ਤੀ ਸਹਿੰਦੇ ਹੈਗੇ ਜਿੰਨੀ ਸਾਡੀ ਇਹ ਡਰਾਈਵਰ ਕੰਡਕਟਰ ਪੰਜਾਬ ਰੋਡਵੇਜ ਵਾਲੇ। ਪਰ ਇਹਨਾਂ ਨੇ ਕੀ ਕੀਤਾ ਹੁੰਦਾ ਨਾ, ਪਿੱਛੋਂ ਜਾਂ ਪਿੱਛੇ ਰੋਕ ਲੈਣੀ ਗੱਡੀ ਜਾਂ ਅੱਗੇ ਜਾ ਕੇ ਰੋਕ ਲੈਣੀ। ਸਾਨੂੰ ਦੇਖ ਕੇ ਪਹਿਲਾਂ ਹੀ ਇੰਨਾ ਮੰਦਾ ਚੰਗਾ ਬੋਲਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਤੁਹਾਡੇ ਨਾਲ ਸੁਖਪ੍ਰੀਤ ਕੌਰ। ਸੋ ਮੈਨੂੰ ਦੇਖ ਕੇ, ਮੇਰੇ ਪਿੱਛੇ ਦੇਖ ਕੇ ਬੈਕਗ੍ਰਾਉਂਡ, ਤੁਹਾਨੂੰ ਕੀ ਲੱਗਦਾ ਵੀ ਮੈਂ ਕਿੱਥੇ ਖੜੀ ਹੋਵਾਂਗੀ? ਅਸਲ 'ਚ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਵੀ ਅੱਜ ਮੈਂ ਖੜੀ ਹਾਂ ਖਰੜ ਦੇ ਬੱਸ ਸਟੈਂਡ। ਖੈਰ, ਬੱਸ ਸਟੈਂਡ ਤਾਂ ਮੈਂ ਕੀ ਆਖਾਂ, ਕਿਉਂਕਿ ਹਰੇ ਪ੍ਰੋਪਰ ਬੱਸ ਸਟੈਂਡ ਦਾ ਕੋਈ ਮੂੰਹ ਸਿਰ ਹੈ ਹੀ ਨਹੀਂ, ਕੁਛ ਬਣਿਆ ਹੀ ਨਹੀਂ ਹੋਇਆ। ਜੇਕਰ ਗੱਲ ਕਰ ਲਈਏ ਤਾਂ ਪੂਰੇ ਚੌਦਾਂ ਪੰਦਰਾਂ ਸਾਲਾਂ ਤੋਂ, ਕੋਈ ਇੱਕ ਦੋ ਸਾਲ ਦੀ ਗੱਲ ਨਹੀਂ ਕਰ ਰਹੀ ਮੈਂ, ਚੌਦਾਂ ਪੰਦਰਾਂ ਸਾਲਾਂ ਤੋਂ, ਜਿੱਥੇ ਕਿ ਸਭ ਤੋਂ ਪਹਿਲਾਂ ਇੱਥੇ ਨੀਂਹ ਪੱਥਰ ਰੱਖਿਆ ਗਿਆ ਸੀ। ਖੈਰ, ਅੱਜ ਦਾ ਫਲੈਕਸ ਲੱਗ ਗਿਆ ਉੱਪਰ, ਤੁਹਾਨੂੰ ਨੀਂਹ ਪੱਥਰ ਤਾਂ ਦਿਖ ਨਹੀਂ ਰਿਹਾ ਹੋਣਾ, ਫਲੈਕਸ ਹੀ ਦਿਖ ਰਹੇ ਹੋਣੇ ਆ, ਕੋਈ ਚੋਣ ਪ੍ਰਚਾਰ ਦੇ, ਕੋਈ ਇੰਸਟੀਚਿਊਟ ਦੇ ਫਲੈਕਸ। ਤਾਂ ਪਹਿਲਾਂ ਨੀਂਹ ਪੱਥਰ ਰੱਖਿਆ ਸੀਗਾ ਕੈਪਟਨ ਅਮਰਿੰਦਰ ਸਿੰਘ ਨੇ। ਇਸ ਤੋਂ ਬਾਅਦ ਜਦੋਂ ਦੁਬਾਰੇ ਦੋ ਹਜ਼ਾਰ ਇੱਕੀ ਦੇ ਵਿੱਚ ਤਾਂ ਨੀਂਹ ਪੱਥਰ ਰੱਖਿਆ ਗਿਆ ਸੀ ਰਾਜਾ ਵੜਿੰਗ ਵੱਲੋਂ। ਦੋ ਵਾਰ ਨੀਂਹ ਪੱਥਰ ਰੱਖਣ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੀ ਕੀ ਹਾਲਤ ਆ। ਪੂਰੀਆਂ ਛੱਤਾਂ ਦੇ ਵਿੱਚ ਵੀ ਤਰੇੜ ਆ ਚੁੱਕੀ ਆ। ਕੋਈ ਇੱਥੇ ਬੈਠਣ ਦਾ ਚੱਜ ਨਾਲ ਕੋਈ ਪ੍ਰਬੰਧ ਨਹੀਂ, ਕੋਈ ਰਾਹਗੀਰਾਂ ਨੂੰ ਟਾਈਮ ਟੇਬਲ ਦੱਸਣ ਵਾਸਤੇ ਵੀ ਕੋਈ ਨਹੀਂ ਬੈਠਾ। ਜੇਕਰ ਆਪਾਂ ਦੇਖ ਲਈਏ ਵੀ ਟਾਈਮ ਟੇਬਲ, ਤੁਸੀਂ ਕਹਿੰਦੇ ਹੋਵੋਗੇ ਸ਼ਾਇਦ ਟਾਈਮ ਟੇਬਲ ਲੱਗਿਆ ਹੋਇਆ, ਤਾਂ ਟਾਈਮ ਟੇਬਲ ਦੀ ਡੇਟ ਚੈੱਕ ਕਰਾ ਦਿਓ, ਦੋ ਹਜ਼ਾਰ ਬਾਰਾਂ।
ਸੋ ਇੰਨਾ ਪੁਰਾਣਾ ਟਾਈਮ ਟੇਬਲ, ਕੋਈ ਇੱਥੇ ਟਾਈਮ ਟੇਬਲ ਦੱਸਣ ਵਾਲਾ ਨਹੀਂ, ਕੋਈ ਬੈਠਣ ਦੇ ਲਈ ਕੋਈ ਜਗ੍ਹਾ ਨਹੀਂ ਆ। ਦੋ ਵਾਰ ਇੱਥੇ ਨੀਂਹ ਪੱਥਰ ਰੱਖਿਆ ਗਿਆ। ਖੈਰ, ਹੁਣ ਮੌਜੂਦਾ ਸਰਕਾਰ ਵੀ ਆਪਾਂ ਦੇਖਦੇ ਹਾਂ ਕਿ ਬੱਸ ਸਟੈਂਡ ਬਣੂਗਾ ਜਾਂ ਨਹੀਂ ਬਣੂਗਾ। ਅਸਲ ਦੇ ਵਿੱਚ ਤੁਸੀਂ ਹਾਲਤ ਦੇਖ ਚੁੱਕੇ ਹੋ। ਤਾਂ ਮੈਂ ਅੱਗੇ ਜਿੱਥੇ ਹੁਣ ਬੱਸ ਸਟੈਂਡ ਦੇ ਵਿੱਚ ਅਕਸਰ ਹੁਣ ਜਿੱਥੇ ਲੋਕ ਬੈਠਦੇ ਨੇ, ਸਵਾਰੀਆਂ ਵਾਲੇ ਲੋਕ ਉੱਥੇ ਰੁਕੇ ਹੋਏ ਨੇ, ਜਿੱਥੇ ਪ੍ਰੋਪਰ ਉੱਥੇ ਟ੍ਰੈਫਿਕ ਬਣ ਜਾਂਦਾ। ਮੈਂ ਕੈਮਰਾਮੈਨ ਨੂੰ ਕਹਾਂਗੀ ਵੀ ਮੇਰੇ ਨਾਲ ਚੱਲਿਓ, ਆਪਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਲੋਕਾਂ ਤੋਂ ਪੁੱਛਾਂਗੇ ਵੀ ਉਹਨਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਤੁਸੀਂ ਆਪ ਦੇਖ ਚੁੱਕੇ ਹੋ ਕਿ ਦੋ ਵਾਰ ਇੱਥੇ ਨੀਂਹ ਪੱਥਰ ਵੀ ਰੱਖਿਆ ਗਿਆ। ਤੁਸੀਂ ਹਾਲਤ ਦੇਖ ਸਕਦੇ ਹੋ ਬੱਸ ਸਟੈਂਡ ਦੀ, ਕਿੰਨਾ ਪੁਰਾਣਾ, ਤਰੇੜਾਂ ਉੱਥੇ ਆ ਚੁੱਕੀਆਂ ਨੇ, ਕੋਈ ਇੱਥੇ ਬੈਠਣ ਨੂੰ ਪ੍ਰਬੰਧ ਨਹੀਂ ਆ। ਟਾਈਮ ਟੇਬਲ ਵੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਲੋਕਾਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ, ਕੋਈ ਟਾਈਮ ਟੇਬਲ ਦੱਸਣ ਵਾਲਾ ਨਹੀਂ ਆ, ਕੋਈ ਬੈਠਣ ਨੂੰ ਪ੍ਰਬੰਧ ਨਹੀਂ ਆ। ਤਾਂ ਤੁਸੀਂ ਬੱਸ ਸਟੈਂਡ ਦੀ ਹਾਲਤ ਵੇਖ ਹੀ ਚੁੱਕੇ ਹੋ ਕਿ ਬੱਸ ਸਟੈਂਡ ਦੀ ਕਿੱਦਾਂ ਦੀ ਖਸਤਾ ਹਾਲਤ ਬਣੀ ਹੋਈ ਆ। ਪਰ ਜੇਕਰ ਗੱਲ ਕਰ ਲਈਏ ਤਾਂ ਫਿਰ ਵੀ ਸਰਕਾਰ ਆ ਜਿਹੜੀ ਕਿ ਲੀਪਾ ਪੋਚੀ ਕਰਨ ਤੋਂ ਬਾਜ਼ ਨਹੀਂ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਤਿੰਨ ਬੈਂਚ ਇੱਥੇ ਲੱਗੇ ਹੋਏ ਆ, ਉਹਨਾਂ ਦੇ ਉੱਪਰ ਵੀ ਨਾਮ ਲੱਗਿਆ ਹੋਇਆ, ਪ੍ਰੋਪਰ ਨਾਂ ਲਿਖ ਕੇ ਉਹ ਕਰਿਆ ਹੋਇਆ। ਸਰਕਾਰ ਏਡੇ ਏਡੇ ਵਾਅਦੇ ਕਰਦੀ ਆ ਵੀ ਅਸੀਂ ਬੱਸ ਸਟੈਂਡ ਬਣਾਵਾਂਗੇ, ਉਹ ਕਰਾਂਗੇ। ਖੈਰ, ਇੱਥੋਂ ਦੀ ਖੁਦ ਦੇ ਜਿਹੜੇ ਕਿ ਕਹਿ ਸਕਦੇ ਹੋ ਕਿ ਅਨਮੋਲ ਗਗਨ ਮਾਨ ਦਾ ਇਹ ਖੁਦ ਦਾ ਜਿਹੜਾ ਕਿ ਖਰੜ ਉਹਨਾਂ ਦਾ ਇਲਾਕਾ, ਤੇ ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੀ ਕਿੱਦਾਂ ਦੀ ਹਾਲਤ ਆ, ਕੋਈ ਲੋਕਾਂ ਨੂੰ ਦੱਸਣ ਵਾਲਾ ਨਹੀਂ ਆ। ਬਾਕੀ ਹੁਣ ਤਾਂ ਇਲੈਕਸ਼ਨਸ ਨੇੜੇ ਆ ਗਈਆਂ। ਮੈਂ ਇਹ ਜ਼ਰੂਰ ਕਹਿਣਾ ਚਾਹਾਂਗੀ ਆਮ ਜਨਤਾ ਨੂੰ, ਆਮ ਜਨਤਾ ਫਿਰ ਵੀ ਭੋਲੀ ਆ, ਆਮ ਜਨਤਾ ਹਰ ਵਾਰ ਭੁੱਲ ਜਾਂਦੀ ਆ। ਐਡੇ ਐਡੇ ਵਾਅਦੇ ਕੀਤੇ ਜਾਂਦੇ ਆ ਪਰ ਬਾਅਦ ਚ ਪੁਗਾਏ ਨਹੀਂ ਜਾਂਦੇ, ਫਿਰ ਵੀ ਲੋਕ ਭੁੱਲ ਜਾਂਦੇ ਆ। ਪਰ ਹੁਣ ਇਲੈਕਸ਼ਨਸ ਨੇੜੇ ਆ ਗਈਆਂ, ਜੋ ਵੀ ਮੇਰੀ ਖਬਰ ਸੁਣਦੇ ਆ, ਮੈਂ ਇਹ ਨਹੀਂ ਕਹੂੰਗੀ ਵੀ ਤੁਸੀਂ ਆਹ ਸਰਕਾਰ ਨੂੰ ਵੋਟ ਨਾ ਪਾਇਓ ਜਾਂ ਆਹ ਸਰਕਾਰ ਨੂੰ ਵੋਟ ਨਾ ਪਾਇਓ, ਪਰ ਆਪਣੀ ਵੋਟ ਜ਼ਰੂਰ ਸੋਚ ਸਮਝ ਕੇ ਪਾਇਓ। ਬਾਕੀ ਮੈਂ ਜਿੱਥੇ ਬੱਸਾਂ ਰੁਕਦੀਆਂ ਨੇ ਅੱਜ ਕੱਲ੍ਹ, ਮੈਂ ਉੱਥੇ ਵੀ ਤੁਹਾਨੂੰ ਦਿਖਾਉਣਾ ਚਾਹਾਂਗੀ ਕਿ ਲੋਕਾਂ ਦਾ ਇਸ ਦੇ ਬਾਰੇ ਕੀ ਕਹਿਣਾ। ਤੇ ਖੜੇ ਆ, ਸਵਾਰੀਆਂ ਵੀ ਰੁਕੀਆਂ ਹੋਈਆਂ, ਆਪਾਂ ਉਹਨਾਂ ਦੇ ਨਾਲ ਹੀ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੇ ਤੁਸੀਂ ਇੱਥੋਂ ਦੇ ਹੋ ਜਾਂ ਮਤਲਬ ਆਏ ਹੋਏ ਹੋ ਇੱਥੇ?
ਹਾਂਜੀ, ਅਸੀਂ ਚੰਡੀਗੜ੍ਹ ਤੋਂ ਕੀ ਚੱਲ ਖਰੜ ਕੀ ਲੈ ਲੈਂਦੇ हैं।
ਹਾਂ
खरड़ आके तो बस ही नहीं मिल रही है, जो आ रही है तो बहुत फुल आ रही है।
ਹਾਂ,
काफ़ी देर से वेट करें, हमने कैब कर लिया। अब बहुत बुरा हाल है।
ਅੱਛਾ ਅੱਛਾ, ਕੈਬ ਹੀ ਕਰ ਲਈ। ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜੇ ਨੂੰ?
आधे घंटा।
ਅੱਛਾ, ਤੇ ਜੇਕਰ ਗੱਲ ਕੀਤੀ ਜਾਵੇ, ਖੜੇ ਹੋ ਇੱਥੇ, ਬੈਠਣ ਲਈ ਕੋਈ ਪ੍ਰਬੰਧ ਨਹੀਂ ਆ?
हाँ जी। नहीं नहीं, कुछ नहीं है मैम।
ਹਾਂ
इवन कि मेरी बैक पेन भी हो रही है, बट क्या कर सकते हैं हम।
बहुत बुरा हाल है हमारे इंडिया का।
ਹਾਂ,
भर भर के बस आ रही है।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦੀ ਹਾਲਤ, ਅੱਕ ਕੇ ਅਗਲੀਆਂ ਨੇ ਕੈਬ ਹੀ ਕਰਾ ਲਈ। ਬਾਕੀ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਵੀ ਉਹਨਾਂ ਦੀਆਂ ਕੀ ਕੀ ਸਮੱਸਿਆਵਾਂ ਨੇ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਸ਼ਾਲਨੀ।
ਕਿੱਥੋਂ ਆਏ ਹੋ?
ਮੈਂ ਜੀ ਨਵਾਂ ਸ਼ਹਿਰ ਸੇ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਇੱਥੇ ਖੜਿਆਂ ਨੂੰ?
आधा घंटा।
ਹੂੰ ਬੱਸ ਨਹੀਂ ਆਈ ਕੋਈ?
ਤੇ ਫਿਰ ਬੈਠਣ ਨੂੰ ਬੈਠੇ ਨਹੀਂ ਆ ਪੰਪ ਤੇ, ਪੈਟਰੋਲ ਪੰਪ ਤੇ ਕਾਹਤੋਂ ਖੜੇ ਹੋ?
बस में वेट कर रहे हैं, बस ही वेट कर रहे हैं।
ਹੈਂ? ਅੱਛਾ, ਨਹੀਂ ਮਤਲਬ ਬੱਸ ਸਟੈਂਡ ਨਹੀਂ ਆ ਨੇੜੇ?
नहीं नहीं।
ਅੱਛਾ, ਵੈਸੇ ਹੈਗਾ ਇੱਧਰ ਬੱਸ ਸਟੈਂਡ ਦੇਖਿਆ?
बसेस बसें यहाँ से मिलेंगी ना आज, तब यहाँ खड़े हुए।
ਹੂੰ ਨਹੀਂ ਮਤਲਬ ਬੱਸ ਸਟੈਂਡ ਦੀ ਹਾਲਤ ਵੀ ਤੁਸੀਂ ਦੇਖੀ ਆ, ਬੱਸ ਸਟੈਂਡ ਦੀ ਹਾਲਤ ਕਿੱਦਾਂ ਦੀ ਆ, ਤਾਂ ਤੁਸੀਂ ਪੈਟਰੋਲ ਪੰਪ ਤੇ ਇੱਥੇ ਖੜ ਕੇ ਤੁਸੀਂ ਬੱਸਾਂ ਦੀ ਜਿਹੜਾ ਕਿ ਇੰਤਜ਼ਾਰ ਕਰ ਰਹੇ ਹੋ, ਬਾਕੀ ਅੱਧਾ ਘੰਟਾ ਤੁਹਾਨੂੰ ਖੜਿਆਂ ਨੂੰ ਹੋ ਗਿਆ, ਤਾਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
बस यही है कि आधे आधे घंटे बाद फैसिलिटीज होने वाली चाहिए बसेस के ना, परेशान ना हो, है ना।
ਹੂੰ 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 ਤੇ ਬੈਠਣ ਦੇ ਲਈ
<laughs> आप बैठना भी ठीक है, हम बैठे थे, हाँ ये भी है।
ਹਾਂ ਹਾਂ, ਠੀਕ ਹੈ। ਹੋਰ ਕੀ ਮੰਗ ਕਰਦੇ ਹੋ?
और बस ठीक है, यही है बस, जो रश है फ्रंट साइड है, पीछे बनाओ तो बैठने के लिए भी हो कुछ लेडीज के लिए तो खास करके है ना, ओल्ड एज वालों के लिए है ना।
ਹੂੰ ਜੀ। ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਅੱਛਾ, ਕਦੋਂ ਕਦੇ ਖੜੇ ਹੋ ਇੱਥੇ?
ਹੋ ਗਏ ਜੀ ਪੰਦਰਾਂ ਵੀਹ ਮਿੰਟ।
ਹੂੰ ਅੱਛਾ, ਤੇ ਕਿੱਥੇ ਇੱਥੇ ਤੁਹਾਨੂੰ ਪਤਾ ਵੀ ਤੁਸੀਂ ਖੜੇ ਕਿੱਥੇ ਹੋ?
ਹਾਂਜੀ। ਨਹੀਂ ਪਤਾ, ਇਹੀ ਸਾਡੇ ਖਰੜ ਦਾ ਸਭ ਤੋਂ ਮਾੜਾ ਹਾਲ ਹੈ, ਕਿਉਂਕਿ ਹਰੇਕ ਸ਼ਹਿਰਾਂ ਦੇ ਵਧੀਆ ਬੱਸ ਸਟੈਂਡ ਬਣੇ ਹੁੰਦੇ ਬਕਾਇਦਾ, ਬੱਸ ਸਟੈਂਡ ਤੇ ਲੱਗਦੀ ਹੈ, ਟੋਕਨ ਨੰਬਰ ਬਣਾ।
ਹੂੰ
ਇੱਕ ਖਰੜ ਦਾ ਹੀ ਸਭ ਤੋਂ ਮਾੜਾ ਹਾਲ ਹੈ ਜੇ ਕਿ ਰੋਡ ਤੇ ਇੱਕ ਬੱਸ ਸਟੈਂਡ ਹੈ, ਕੋਈ ਬੱਸ ਸਟੈਂਡ ਨਹੀਂ ਪ੍ਰੋਪਰ, ਰੋਡ ਤੇ ਹੀ ਖੜਨਾ ਪੈਂਦਾ ਬੱਸ ਲੈਣ ਵਾਸਤੇ।
ਅੱਛਾ, ਤੁਹਾਨੂੰ ਪਤਾ ਵੀ ਤੁਹਾਡੇ ਇੱਥੇ ਖਰੜ ਦੇ ਗੱਲ ਕਰੀਏ ਜੇਕਰ, ਖਰੜ ਦੇ ਬੱਸ ਸਟੈਂਡ ਦਾ ਦੋ ਵਾਰ ਨੀਂਹ ਪੱਥਰ ਵੀ ਰੱਖਿਆ ਹੋਇਆ?
ਹਾਂਜੀ ਹਾਂਜੀ, ਸੁਣਨੇ 'ਚ ਤਾਂ ਆਇਆ, ਕਹਿੰਦੇ ਵੀ ਦੋ ਤਿੰਨ ਵਾਰ ਪਾਸ ਹੋਇਆ, ਪਰ ਪੈਸਾ ਖਾ ਜਾਂਦੇ ਆ ਜਿਹੜੀ ਸਰਕਾਰਾਂ ਆਉਂਦੀਆਂ, ਉਹ ਬਣਾਉਂਦੀਆਂ ਨਹੀਂ ਪ੍ਰੋਪਰ ਬੱਸ ਸਟੈਂਡ।
ਹੂੰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ। ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਕਿ ਵਧੀਆ ਬੱਸ ਸਟੈਂਡ ਇੱਥੇ ਪ੍ਰੋਪਰ ਬਣਾਇਆ ਜਾਵੇ, ਜੋ ਕਿ ਆਮ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ, ਹੈ ਨਾ, ਖੜਨੇ 'ਚ ਕੋਈ ਪ੍ਰੋਬਲਮ ਨਾ ਆਵੇ। ਇੱਥੇ ਮੇਨ ਰੋਡ ਤੇ ਖੜਨਾ ਪੈਂਦਾ, ਦਸ ਵਾਰ ਇੱਧਰ ਉੱਧਰ ਦੇਖਣਾ ਪੈਂਦਾ, ਕੋਈ ਪਿੱਛੋਂ ਨਾ ਮਾਰ ਜੇ। ਲਾਗੇ ਹੀ ਪੈਟਰੋਲ ਪੰਪ ਹੈ, ਹੁਣ ਅੱਧੀ ਜਗ੍ਹਾ ਜਨਤਾ ਪੈਟਰੋਲ ਪੰਪ ਪਵਾਉਣ ਆਉਂਦੀ ਹੈ ਇੱਥੇ।
ਬੱਸਾਂ ਦੀ ਸਰਵਿਸ ਹੈ ਸਹੀ ਟਾਈਮ ਤੇ?
ਬੱਸਾਂ ਦੀ ਸਰਵਿਸ ਵੀ ਘੱਟ ਹੀ ਹੈ ਜੀ, ਕਿਉਂਕਿ ਫਲਾਈਓਵਰ ਕਰਕੇ ਅੱਧੀਆਂ ਬੱਸਾਂ ਜਿਹੜੀਆਂ ਫੁੱਲ ਹੁੰਦੀਆਂ ਉੱਪਰੋਂ ਚੱਲ ਜਾਂਦੀਆਂ ਜੀ, ਨੀਚੇ ਘੱਟ ਹੀ ਆਉਂਦੀਆਂ ਬੱਸਾਂ। ਜਿਹੜੀਆਂ ਨੀਚੇ ਆਉਂਦੀਆਂ ਉਹ ਵੀ ਪ੍ਰੋਪਰ ਫੁੱਲ ਹੈ ਤੁਹਾਡੇ ਸਾਹਮਣੇ।
ਆਪਾਂ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹਾਂਜੀ ਮੈਡਮ, ਕਿੱਥੋਂ ਆਏ ਹੋ?
ਮੋਰਿੰਡਾ ਤੋਂ।
ਅੱਛਾ, ਕਿੰਨੇ ਕੁ ਟਾਈਮ ਦੇ ਖੜੇ ਹੋ ਇੱਥੇ?
ਦਸ ਮਿੰਟ ਤੋਂ।
ਅੱਛਾ, ਠੀਕ ਹੈ। ਤੇ ਮਤਲਬ ਤੁਹਾਨੂੰ ਪਤਾ ਵੀ ਤੁਸੀਂ ਖੜੇ ਕਿੱਥੇ ਹੋ ਵੈਸੇ?
ਖਰੜ ਬੱਸ ਸਟੈਂਡ 'ਤੇ।
ਨਹੀਂ ਨਹੀਂ, ਖਰੜ ਦਾ ਬੱਸ ਸਟੈਂਡ ਹੈ ਨਾ ਇਹ?
ਹੂੰ।
ਬੱਸ ਸਟੈਂਡ ਕਿਹੜੇ ਪਾਸੇ ਲੱਗਦਾ ਤੁਹਾਨੂੰ?
ਬਸ ਇਹਨੂੰ ਹੀ ਬੱਸ ਸਟੈਂਡ ਕਹਿ ਰਹੇ ਹੈ।
ਠੀਕ ਹੈ। ਤਾਂ ਤੁਹਾਨੂੰ ਪਤਾ ਵੀ ਇੱਥੇ ਦੋ ਵਾਰ ਨੀਂਹ ਪੱਥਰ ਵੀ ਰੱਖਿਆ ਗਿਆ, ਪਰ ਬੈਠਣ ਦੇ ਲਈ ਕੋਈ ਫੈਸਿਲਿਟੀ ਨਹੀਂ ਆ। ਖੈਰ ਹੁਣ ਤਾਂ ਅੱਗੇ ਗਰਮੀ ਦਾ ਮੌਸਮ ਆ ਗਿਆ, ਜੇਕਰ ਕਰੀਏ ਮੀਂਹ ਹਨੇਰੀ ਵੀ ਆ ਜਾਂਦੀ ਹੈ, ਮੀਂਹ ਹਨੇਰੀ ਦਾ ਵੀ ਮੌਸਮ ਹੈਗਾ ਗਾ, ਤਾਂ ਆਮ ਜਨਤਾ ਦੇ ਬੈਠਣ ਦੇ ਲਈ ਤਾਂ ਕੋਈ ਹੈ ਹੀ ਨਹੀਂ ਆ।
ਹਾਂਜੀ, ਕੋਈ ਫੈਸਿਲਿਟੀ ਨਹੀਂ ਹੈ।
ਹੂੰ ਕੀ ਮੰਗ ਕਰਦੇ ਹੋ?
ਫੈਸਿਲਿਟੀ ਹੋਣੀ ਚਾਹੀਦੀ ਹੈ ਇੱਥੇ ਬੈਠਣ ਲਈ ਲੋਕਾਂ ਦੇ, ਕੋਈ ਰੇਨ ਵਗੈਰਾ ਆ ਰਹੀ ਹੈ ਤਾਂ ਉਹਦੇ ਵਾਸਤੇ ਸ਼ੈਲਟਰ ਚਾਹੀਦਾ। ਲੋਕੀ ਪੁਲ ਦੇ ਨੀਚੇ ਹੀ ਖੜ੍ਹਦੇ ਆ ਰੇਨ ਦੇ ਟਾਈਮ।
ਇਸੇ ਕਰਕੇ ਤਾਂ ਟ੍ਰੈਫਿਕ ਵੱਧ ਜਾਂਦਾ, ਕਿਉਂਕਿ ਲੋਕ ਆ ਜਿਹੜੇ ਕਿ ਪੁਲ ਦੇ ਜਿਹੜੇ ਕਿ ਨੀਚੇ ਖੜ ਜਾਂਦੇ ਆ, ਜਿੱਥੋਂ ਦੀ ਬੱਸਾਂ ਨੇ ਲੰਘਣਾ ਹੁੰਦਾ ਉੱਥੇ ਤਾਂ ਸਵਾਰੀਆਂ ਖੜੀਆਂ ਹੁੰਦੀਆਂ ਮੀਂਹ ਹਨੇਰੀ ਦੇ ਵਿੱਚ ਤੇ ਧੁੱਪ ਦੇ ਵਿੱਚ। ਗੱਲ ਕਰ ਲਈ ਆਪਾਂ, ਹੋਰ ਗੱਲ ਕਰ ਲੈਣ। ਕਿੱਥੋਂ ਆਏ ਹੋ ਬਾਪੂ ਜੀ?
ਮੈਂ ਤਾਂ ਇੱਥੇ ਮੋਹਾਲੀ ਤੋਂ ਹੀ ਹਾਂ।
ਅੱਛਾ।
ਹਾਂਜੀ।
ਕਿੰਨੇ ਟਾਈਮ ਦੇ ਖੜੇ ਹੋ?
ਹੋ ਗਏ ਦਸ ਪੰਦਰਾਂ ਮਿੰਟ ਜੀ।
ਹੂੰ।
ਹਾਂਜੀ।
ਅੱਛਾ, ਬੱਸ ਸਟੈਂਡ ਦੇ ਵਿੱਚ ਖੜੇ ਹੋ?
ਹਾਂਜੀ, ਬੱਸ ਸਟੈਂਡ 'ਚ ਹੀ ਖੜ੍ਹੇ ਹਾਂ।
ਠੀਕ ਹੈ।
ਬੱਸ ਸਟੈਂਡ 'ਚ ਹੀ ਖੜ੍ਹੇ ਹਾਂ।
ਹਾਂ, ਤੇ ਕੀ ਮਤਲਬ ਇੰਨੀ ਮਾੜੀ ਹਾਲਤ ਆ, ਕੋਈ ਬੈਠਣ ਦੇ ਲਈ ਨਹੀਂ ਤੁਹਾਨੂੰ? ਚਲੋ ਆਮ ਜਨਤਾ ਦੀ ਜੇਕਰ ਗੱਲ ਕਰੀਏ।
ਦੇ ਹਾਲਾਤ ਤਾਂ ਮਾੜੇ ਨੇ ਜੀ।
ਹਾਂਜੀ।
ਮਾੜੇ ਤਾਂ ਪੰਜਾਬ ਦੇ ਹਾਲਾਤ ਸਾਰਿਆਂ ਦੇ ਹੀ ਨੇ, ਸਾਰੇ ਪੰਜਾਬ ਦੇ ਨੇ।
ਹੂੰ ਹੂੰ ਚਲੋ ਯੰਗ ਜਨਰੇਸ਼ਨ ਦੀ ਗੱਲ ਕਰ ਲਈਏ, ਸਾਡੇ ਵਰਗੇ ਤਾਂ ਫਿਰ ਵੀ ਖੜ ਜਾਂਦੇ ਆ, ਬਜ਼ੁਰਗਾਂ ਨੂੰ ਖੜਨਾ ਕਿੰਨਾ ਔਖਾ।
ਔਖਾ ਹੁੰਦਾ ਜੀ, ਔਖਾ ਹੁੰਦਾ।
ਹੂੰ
ਸਾਰੀ ਜਗ੍ਹਾ ਇਹੀ ਹਾਲ ਹੈ, ਕਿਤੇ ਦਫ਼ਤਰ 'ਚ ਚਲੇ ਜਾਓ ਤੁਸੀਂ, ਪੁੱਡਾ 'ਚ ਚਲੇ ਜਾਓ, ਥਾਣੇ 'ਚ ਚਲੇ ਜਾਓ, ਸਾਰੀ ਜਗ੍ਹਾ ਇਹੀ ਹਾਲ ਹੈ ਜੀ।
ਹੂੰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗਾਂ ਸਰਕਾਰਾਂ ਤੋਂ ਤਾਂ ਨਹੀਂ ਠੀਕ ਹੋਣੀਆਂ ਜੀ ਇਹ। ਇਹ ਤਾਂ ਜਿਹੜੇ ਵੀ ਆਉਂਦੇ ਨੇ ਆ, ਸਾਰੇ ਇੱਕ ਦੂਜੇ ਦੇ ਬਾਪੂ ਹੁੰਦੇ ਆ ਜੀ। ਇਹ ਤਾਂ ਪਬਲਿਕ ਨੂੰ ਕਰਨਾ ਪਊਗਾ ਠੀਕ। ਹਾਂਜੀ, ਪਬਲਿਕ ਨੂੰ ਠੀਕ ਕਰਨਾ ਪਊਗਾ।
ਮੈਂ ਸੁਣਿਆ ਦੋ ਵਾਰ ਇੱਥੇ ਨੀਂਹ ਪੱਥਰ ਵੀ ਰੱਖਿਆ ਹੋਇਆ।
ਪਤਾ ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਠੀਕ ਹੈ। ਕਿੱਥੋਂ ਆਏ ਹੋ ਜੀ?
ਇਹ ਕੁਰਾਲੀ ਤੋਂ ਜੀ।
ਅੱਛਾ, ਕਿੰਨੇ ਕੁ ਟਾਈਮ ਦੇ ਵਾਸਤੇ ਉਡੀਕ ਰਹੇ ਹੋ?
ਹੋ ਗਿਆ ਤਕਰੀਬਨ ਅੱਧਾ ਘੰਟਾ ਹੋਣੇ ਵਾਲਾ ਹੈ।
ਹਾਂ।
ਹਾਂਜੀ।
ਅੱਛਾ।
ਕੁਰਾਲੀ ਤੱਕ ਨਹੀਂ ਬੱਸ ਮਿਲ ਰਹੀ, ਕਹਿੰਦੇ ਬਾਈਪਾਸ ਜਾਣੀ ਬੱਸਾਂ, ਉਹ ਜਿਹੜੇ ਕੁਰਾਲੀ ਬੱਸ ਹੋ ਕੇ ਜਾਂਦੀ ਉਹ ਵੀ ਨਹੀਂ ਚੜ੍ਹਾਉਂਦੇ ਕਈ।
ਹਾਂ। ਹਾਂ।
ਪ੍ਰਾਈਵੇਟ ਬੱਸ ਆਉਂਦੀ ਉਹ ਸਾਰੀਆਂ ਬੁੱਕ ਹੁੰਦੀਆਂ, ਭਰੀਆਂ ਵੀਆਂ, ਭਰੀਆਂ ਵੀ ਹੁੰਦੀਆਂ ਬੱਸਾਂ।
ਹੂੰ ਤਾਂ ਬੱਸਾਂ ਦੀ ਸਰਵਿਸ ਦੇ ਵਿੱਚ ਵੀ ਬਹੁਤ ਮਾੜਾ ਹਾਲ।
ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਕਿੰਨੀ ਨਾਲੇ ਕੁਰਾਲੀ ਵੀ ਕਿੰਨੀ ਦੂਰ ਆ, ਨੌ ਦਸ ਗਿਆਰਾਂ ਕਿਲੋਮੀਟਰ ਹੁੰਦਾ।
ਜੇਕਰ ਗੱਲ ਕਰ ਲਈ
ਫਿਰ ਜੇ ਆਟੋ ਜਾਂਦੇ, ਆਟੋ 'ਚ ਕਿਰਾਇਆ ਡਬਲ ਤੇ ਡਬਲ ਕਰਿਆ ਪਿਆ ਹੁੰਦਾ ਇਹਨਾਂ ਨੇ। ਉਹਦੇ ਬਾਅਦ ਹੁਣ ਜੇ ਪ੍ਰੋਬਲਮ ਇਹਨਾਂ ਦੀ ਆਉਂਦੀ ਹੈ, ਬੱਸ ਆਉਂਦੀ ਆ, ਪਹਿਲਾਂ ਕਹਿ ਦਿੰਦੇ ਕੁਰਾਲੀ ਵਾਲੀ ਸਵਾਰੀ ਨਾ ਨਾ ਚੜ੍ਹਿਓ, ਜਾਣੀ ਕੁਰਾਲੀ ਕੋ ਹੁੰਦੀ ਬੱਸ। ਉਹਦੇ ਬਾਅਦ ਫਿਰ ਕੁਰਾਲੀ 'ਤੇ ਬੱਸ ਜਾਂਦੀ ਆ ਵੀ ਜੇ ਕੁਰਾਲੀ ਵਾਲੀ ਸਵਾਰੀ ਬੈਠੂਗੀ ਔਰ ਦੂਈ ਲੌਂਗ ਰੂਟ ਵਾਲੀ ਬੱਸ ਨੂੰ ਸੀਟ ਦੇਣੀ ਪਊਗੀ।
ਬੈਠਣ ਦੇ ਲਈ ਕੋਈ ਮਤਲਬ ਬੈਠਣ ਲਈ ਫੈਸਿਲਿਟੀ ਹੈ ਨਹੀਂ ਬੱਸ ਸਟੈਂਡ ਦੇ ਵਿੱਚ?
ਪਹਿਲਾਂ ਉਰੇ ਬੱਸ ਸਟੈਂਡ 'ਤੇ ਪ੍ਰੋਬਲਮ ਹੀ ਪ੍ਰੋਬਲਮ ਆ। ਤੁਹਾਡੇ ਤੁਹਾਡੇ ਸਾਹਮਣੇ ਦੇਖਦੇ ਸਾਰੀ ਪਬਲਿਕ ਖੜ੍ਹੀ ਆ, ਹੈਰਾਨ ਹੋ ਰਹੀ ਹੈ। ਜਿਹੜੀ ਸਵਾਰੀ ਲੌਂਗ ਰੂਟ 'ਚ ਲੋਕਲ ਸਵਾਰੀ ਨੂੰ ਕਹਿੰਦੇ ਵੀ ਤੁਸੀਂ ਸੀਟ ਛੱਡਣੀ ਪੈਣੀ ਆ, ਜਿਹੜੀ ਬੱਸ ਖਾਲੀ ਮਿਲ ਜਾਂਦੀ। ਉਹਦੇ ਕੁਰਾਲੀ ਤੱਕ ਸਾਡਾ ਹੁੰਦਾ ਵੀ ਜਾਂ ਜਾਂ ਬੈਠ ਕੇ ਸੀਟ, ਜੇ ਸਵਾਰੀ ਚੰਡੀਗੜ੍ਹ ਜਲੰਧਰ ਦੀ ਚੱਕਣੀ ਇਹਨਾਂ ਨੇ, ਇਹਨਾਂ ਸਵਾਰੀ ਨੂੰ ਸੀਟ ਛੱਡਣੀ ਪੈਂਦੀ ਹੈ, ਚਾਹੇ ਉਹ ਬਜ਼ੁਰਗ ਆ, ਚਾਹੇ ਸਿਆਣਾ, ਚਾਹੇ ਕੁਛ ਵੀ ਆ। ਜਿਹੜੇ ਐਨ ਖੜ੍ਹਨੇ ਜੋਗੇ ਬੱਚੇ ਆ ਉਹਨਾਂ ਨੂੰ ਵੀ ਥੱਲੇ ਤੇ ਠਾਲ ਦਿੰਦੇ ਆ। ਕੱਲ੍ਹ ਵੀ ਇੱਦਾਂ ਹੀ ਪ੍ਰੋਬਲਮ ਆਈ ਸੰਡੀਗੇਟ ਬੱਸ 'ਚ, ਪਰ ਜ਼ਿਆਦਾ ਕਰ ਪ੍ਰਾਈਵੇਟ ਬੱਸ ਇਹਨਾਂ ਦੀ ਪ੍ਰੋਬਲਮ ਬਹੁਤ ਆ ਰਹੀ ਹੈ। ਬਾਕੀ ਤੁਹਾਨੂੰ ਤੁਸੀਂ ਦੇਖਦੇ ਜਿੱਥੇ ਪਬਲਿਕ ਦਾ ਹਾਲ ਗਿਆ ਕਿ ਜੇ ਨਾ ਬੱਸ ਖੜ੍ਹਨ ਨੂੰ ਜਗ੍ਹਾ, ਪਬਲਿਕ ਖੜ੍ਹਨ ਦਾ ਤਾਂ ਮਤਲਬ ਹੀ ਕੋਈ ਨਹੀਂ, ਇੰਨਾ ਹੈਰਾਨ ਹੁੰਦੀ ਪਬਲਿਕ। ਜਦ ਬੱਸ ਨੂੰ ਖੜ੍ਹਾਉਂਦੇ ਹੌਲੀ ਹੌਲੀ ਕਰਦੇ ਕਰਦੇ ਸਵਾਰੀਆਂ ਚੜ੍ਹਦੀਆਂ, ਬ ਸਵਾਰੀ ਫਿਰ ਧੱਕੇ ਵਿੱਚ ਖਾਂਦੀਆਂ ਫਿਰਦੀਆਂ, ਜਿਹੜਾ ਸਿਆਣਾ ਬੰਦਾ ਉਹਨੂੰ ਬਹੁਤ ਔਖਾ ਹੁੰਦਾ। ਹਾਂਜੀ।
ਤਾਂ ਹਾਂਜੀ ਬੇਬੇ,
ਸਤਿ ਸ਼੍ਰੀ ਅਕਾਲ ਮੈਡਮ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਹੋ?
ਕਿੱਥੋਂ ਦੇ ਹੋ?
ਹਾਂਜੀ, ਮੈਂ ਰੋਪੜ ਤੋਂ ਆਈ ਹਾਂ ਜੀ।
ਕਿੱਥੋਂ ਦੇ ਹੋ? ਕਿੱਥੋਂ ਦੇ? ਅੱਛਾ, ਰੋਪੜ ਤੋਂ ਆਏ। ਕਿੰਨੇ ਕੁ ਟਾਈਮ ਦੇ ਖੜੇ ਹੋ ਇੱਥੇ?
ਮੈਨੂੰ ਹੋ ਗਿਆ ਜੀ ਅੱਧਾ ਪੌਣਾ ਘੰਟਾ ਖੜੀ ਨੂੰ, ਪੌਣਾ ਘੰਟਾ ਹੋ ਗਿਆ ਖੜੀ ਨੂੰ। ਹਾਂਜੀ।
ਤੇ ਖੜੇ ਹੋ, ਬੱਸ ਸਟੈਂਡ ਕਿੱਥੇ ਆ?
ਕਿਤੇ ਵੀ ਨਹੀਂ ਹੈ, ਕਿਤੇ ਵੀ ਨਹੀਂ ਹੈ। ਇੰਨੇ ਇੰਨੀ ਹਰਾਸਮੈਂਟ ਆ ਨਾ, ਇੰਨੀ ਕੁ ਜ਼ਿਆਦਾ ਹੈ, ਤੁਹਾਨੂੰ ਦੱਸੀਏ ਕਿ ਮੈਂ ਤਾਂ ਖੁਦ ਕਹਿ ਰਹੀ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਨਾ ਸਾਡੀਆਂ ਸਰਕਾਰਾਂ ਟਾਰਾਂ ਤਾਂ ਬਹੁਤ ਮਾਰਦੀਆਂ, ਪਰ ਕਰਦੀਆਂ ਕੱਖ ਨਹੀਂ ਹੈ। ਇੱਥੇ ਦੇਖੋ ਕਿੰਨੀ ਕਿੰਨੀ ਮਿੱਟੀ ਫੱਕ ਰਹੇ ਅਸੀਂ, ਕਿੰਨੀ ਧੂੜ ਹੈ, ਕਿੰਨੀ ਟ੍ਰੈਫਿਕ ਹੈ, ਖੜਨ ਨੂੰ ਬਹਿਣ ਨੂੰ ਕੋਈ ਕੋਈ ਪੀਣ ਦੇ ਪਾਣੀ ਦਾ ਪ੍ਰਬੰਧ ਨਹੀਂ, ਕੋਈ ਕੁਝ ਨਹੀਂ ਹੈਗਾ। ਆਪਾਂ ਘਰਾਂ ਦੇ ਵਿੱਚ ਬੈਠੇ ਆ, ਏਸੀਆਂ 'ਚ ਬੈਠੇ ਆ, ਏਸੀ ਤੋਂ ਇੱਕ ਮਿੰਟ ਲਈ ਬਾਹਰ ਨਿਕਲਦੇ ਮਰਨ ਵਾਲੇ ਹੋ ਜਾਂਦੇ ਆ। ਤੇ ਅਸੀਂ ਲੋਕ ਹੈ ਪਾਣੀ ਪੀਣ ਵਾਸਤੇ ਵੀ ਨਹੀਂ, ਧੁੱਪ ਉੱਤੋਂ ਕਿੰਨੀ ਹੈ, ਕਹਿਰ ਹੈ, ਨੀਚੇ ਤੋਂ ਵੀ ਗਰਮ, ਉੱਪਰੋਂ ਵੀ ਗਰਮ।
ਸੀਟਾਂ ਰੱਖੀਆਂ ਹੋਈਆਂ ਇੱਥੇ ਤੇ ਆਪੇ ਸਟਾਪ ਵਾਲੇ ਬੰਦੇ ਬੈਠੇ ਰਹਿੰਦੇ ਆ।
ਹਾਂ, ਜੇ ਬੱਸ ਪਹਿਲੀ ਗੱਲ ਤਾਂ ਸਾਨੂੰ ਚੁੱਕਦੀ ਨਹੀਂ ਹੈ ਲੇਡੀਜ਼ ਨੂੰ, ਇੰਨਾ ਧੱਕਾ, ਇੰਨੀ ਬੇਇੱਜ਼ਤੀ ਹੋ ਰਹੀ ਹੈ। ਅਸੀਂ ਕਦੀ ਘਰ 'ਚ ਵੀ ਨਹੀਂ ਇੰਨੀ ਬੇਇੱਜ਼ਤੀ ਸਹਿੰਦੇ ਹੈਗੇ ਜਿੰਨੀ ਸਾਡੀ ਇਹ ਡਰਾਈਵਰ ਕੰਡਕਟਰ ਪੰਜਾਬ ਰੋਡਵੇਜ ਵਾਲੇ। ਪਰ ਇਹਨਾਂ ਨੇ ਕੀ ਕੀਤਾ ਹੁੰਦਾ ਨਾ, ਪਿੱਛੋਂ ਜਾਂ ਪਿੱਛੇ ਰੋਕ ਲੈਣੀ ਗੱਡੀ ਜਾਂ ਅੱਗੇ ਜਾ ਕੇ ਰੋਕ ਲੈਣੀ। ਸਾਨੂੰ ਦੇਖ ਕੇ ਪਹਿਲਾਂ ਹੀ ਇੰਨਾ ਮੰਦਾ ਚੰਗਾ ਬੋਲਦੇ ਆ ਕਿ ਜਿਹੜਾ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਹੈਗੇ ਵੀ ਇੰਨਾ ਕਿ ਅੱਜ ਦੀ ਔਰਤ ਦਾ ਇੰਨਾ ਸਤਿਕਾਰ ਰਹਿ ਗਿਆ। ਔਰਤ ਦੇ ਨਾਲ ਮਰਦ ਵੀ ਚਲੋ ਪੂਜਣ ਯੋਗ ਹੈ, ਜੇ ਇਹ ਨਾ ਹੋਵੇ ਤਾਂ ਅਸੀਂ ਕਿੱਥੋਂ ਖਾਣਾ ਹੈ, ਠੀਕ ਹੈ ਕਿ ਨਹੀਂ? ਤੇ ਮੈਂ ਇਹ ਕਹਿ ਰਹੀ ਹਾਂ ਕਿ ਇੰਨਾ ਨਿਰਪੱਖਤਾ ਅਸੀਂ ਕਦੀ ਵੀ ਨਹੀਂ, ਕਦੀ ਵੀ ਨਹੀਂ ਦੇਖੀ ਆਪਣੀ ਲਾਈਫ ਦੇ ਵਿੱਚ, ਜਿੰਨਾ ਹੁਣ ਅਸੀਂ ਖੱਜਲ ਖੁਆਰ ਹੋ ਰਹੇ ਹਾਂ, ਬਹੁਤ ਖੱਜਲ ਹੋ ਰਹੇ। ਹੁਣ ਤਾਂ ਡਰਦੇ ਮਾਰੇ ਬਾਹਰ ਵੀ ਨਹੀਂ ਨਿਕਲਦੇ, ਨਾ ਕੋਈ ਕਿਸੇ ਨੂੰ ਬਚਾਉਂਦਾ ਏ। ਬੱਸ ਨੂੰ ਐਦਾਂ ਭਜਾਉਂਦਾ ਬਾਹਰੋਂ ਦੀ ਬਾਹਰੋਂ ਬਾਈਪਾਸ ਤੇ, ਅੰਦਰ ਐਂਟਰੀ ਨਹੀਂ ਮਾਰਨੀ ਹੈਗੀ, ਬਾਹਰੋਂ ਦੀ ਬਾਹਰੋਂ ਬਾਈਪਾਸ ਤੇ ਭਜਾ ਦੇਣੀ ਹੈ। ਇੰਨਾ ਬੁਰਾ ਹਾਲ ਹੈ, ਕੋਈ ਬੱਸ ਸਟੈਂਡ ਨਹੀਂ। ਐਦਾਂ ਹੀ ਕੁਰਾਲੀ ਦੇ ਵਿੱਚ ਹੋ ਰਿਹਾ, ਐਦਾਂ ਹੀ ਇੱਥੇ ਇੱਥੇ ਹੋ ਰਿਹਾ, ਖਰੜ ਦੇ ਵਿੱਚ ਹੋ ਰਿਹਾ ਹੈ। ਤੇ ਜਿੱਥੇ ਜਿੱਥੇ ਬੱਸ ਹੈਗੀ ਉੱਥੇ ਬੱਸ ਸਟਾਪ ਤੇ ਜਾਂਦੀ ਨਹੀਂ ਹੈ।
ਕਹਿ ਦਿੰਦੇ ਆ ਵੀ ਔਰਤਾਂ ਦੀ ਜੇਕਰ ਆਪਣੀ ਟਿਕਟ ਨਹੀਂ ਲੱਗਦੀ ਤਾਂ ਤਾਂ ਕਰਕੇ ਔਰਤਾਂ ਤੁਰੀਆਂ ਫਿਰਦੀਆਂ ਨੇ। ਜੇਕਰ ਗੱਲ ਕਰੀਏ, ਔਰਤਾਂ ਨੇ ਕਿਹੜਾ ਕਿਹਾ ਸੀ ਫ੍ਰੀ ਕਰ ਦਿਓ?
ਫ੍ਰੀ ਕਰ ਦਿਓ, ਅਸੀਂ ਤਾਂ ਨਹੀਂ ਸੀ ਕਿਹਾ ਹੈਗਾ, ਬਿਲਕੁਲ ਵੀ ਨਹੀਂ ਮੈਡਮ ਜੀ। ਅਸੀਂ ਤਾਂ ਅਸੀਂ ਤਾਂ ਬਿਲਕੁਲ ਵੀ ਨਹੀਂ ਇਹ ਗੱਲ ਕਹੀ ਸੀ।
ਇੱਥੇ ਕੰਮ ਕਰਦੇ ਆ ਜੀ? ਕਿੱਥੋਂ ਦੇ ਹੋ?
ਰੋਪੜ ਤੋਂ।
ਕਿੰਨਾ ਟਾਈਮ ਹੋ ਗਿਆ ਬੱਸ ਉਡੀਕਦੇ?
ਹੁਣ ਹੀ ਆ ਕੇ ਖੜੇ।
ਠੀਕ ਹੈ। ਤੇ ਮਤਲਬ ਜੇਕਰ ਗੱਲ ਕਰੀ ਜਾਵੇ ਵੀ ਇੱਥੇ ਸਾਰੇ, ਮੈਂ ਜਦੋਂ ਦੀ ਦੇਖ ਰਹੀ ਹਾਂ, ਸਾਰੀਆਂ ਸਵਾਰੀਆਂ ਖੜੀਆਂ ਨੇ, ਕੋਈ ਬੈਠ ਨਹੀਂ ਰਿਹਾ, ਬੱਸ ਸਟੈਂਡ ਨਹੀਂ ਇੱਥੇ।
ਬੱਸ ਸਟੈਂਡ ਤਾਂ ਜੀ ਪਹਿਲਾਂ ਤੋਂ ਹੀ ਨਹੀਂ ਹੈਗਾ, ਤੇ ਬਸ ਇੱਥੇ ਹੀ ਖੜ੍ਹ ਕੇ ਵੇਟ ਕਰਨੀ ਪੈਂਦੀ ਬੱਸ। ਹੋਣਾ ਚਾਹੀਦਾ ਹੈ, ਕਿਉਂਕਿ ਮੇਨ ਇਹੀ ਹੈ ਰੋਪੜ ਦਾ ਨਾ, ਸਾਰਾ ਬੱਸਾਂ ਸਾਰੀਆਂ ਇੱਥੋਂ ਹੀ ਜਾਂਦੀਆਂ ਹੈ, ਕੋਈ ਵੀ ਜਗ੍ਹਾ ਹੋਵੇ ਨਾ, ਤੇ ਹੋਣਾ ਚਾਹੀਦਾ ਬੱਸ ਸਟੈਂਡ।
ਚਲੋ ਕਦੇ ਕਦਾਈ ਆਉਣ ਵਾਲਾ ਤਾਂ ਫਿਰ ਵੀ ਠੀਕ ਹੈ, ਤੁਸੀਂ ਤਾਂ ਡੇਲੀ ਆਉਣ ਵਾਲੇ ਹੋ, ਕਿਉਂਕਿ ਧੁੱਪ ਦਾ ਗਰਮੀ ਹੋ ਗਈ, ਕੋਈ ਬਾਥਰੂਮ ਨਹੀਂ ਬਣੇ ਹੋਏ ਤੇ ਪਾਣੀ ਪੀਣ ਨੂੰ ਨਹੀਂ ਹੈਗਾ।
ਕੋਈ ਫੈਸਿਲਿਟੀ ਨਹੀਂ ਹੈਗੀ, ਬੱਸ ਸਟੈਂਡ ਤਾਂ ਜੀ ਹੋਣਾ ਚਾਹੀਦਾ, ਚਾਹੇ ਛੋਟਾ ਜਿਹਾ ਹੋਵੇ, ਕੋਈ ਬੈਠਣ ਨੂੰ ਜਗ੍ਹਾ ਹੋਵੇ, ਹੋਣਾ ਚਾਹੀਦਾ।
ਮੀਂਹ ਹਨੇਰੀ ਦੇ ਵਿੱਚ ਤਾਂ ਹੋਰ ਵੀ ਮੁਸ਼ਕਲ ਹੁੰਦੀ ਹੋਣੀ।
ਬਹੁਤ ਜ਼ਿਆਦਾ ਮੁਲ- ਮੁਸ਼ਕਿਲ ਹੁੰਦੀ ਹੈ ਜੀ। ਸਾਨੂੰ ਤਾਂ ਆਉਂਦੇ ਨੂੰ ਇੱਥੇ ਦਸ ਬਾਰਾਂ ਸਾਲ ਹੋ ਗਏ ਨੇ, ਬਟ ਹਾਲ ਤਾਂ ਉਹੀ ਹੈ, ਪਿਛਲੇ ਦਸ ਬਾਰਾਂ ਸਾਲ ਤੋਂ ਇਹੀ ਹਾਲ ਹੈ ਇੱਥੇ, ਆਹੀ ਹਾਲ ਬਿਲਕੁਲ ਹੈ, ਕਿਉਂਕਿ ਅਸੀਂ ਇੱਥੇ ਸਵਰਾਜ 'ਚ ਜੌਬ ਕਰਦੇ ਹਾਂ, ਸਾਨੂੰ ਦਸ ਬਾਰਾਂ ਸਾਲ ਹੋ ਗਏ ਇੱਥੇ ਜੌਬ ਕਰਦੇ, ਬਟ ਇੱਥੇ ਹਾਲਾਤ ਕੁਛ ਨਹੀਂ, ਬਦ- ਨਾ ਕੁਛ ਚੇਂਜ ਹੋਇਆ। ਸਰਕਾਰਾਂ ਚੇਂਜ ਹੋ ਜਾਂਦੀਆਂ, ਹਾਲ ਕੋਈ ਚੇਂਜ ਨਹੀਂ ਹੈਗਾ। ਬਹੁਤ ਬੁਰਾ ਹਾਲ ਹੈ। ਮਤਲਬ ਮੀਂਹ ਹਨੇਰੀ ਤਾਂ ਬਹੁਤ ਹੀ ਬੁਰਾ ਹਾਲ ਹੁੰਦਾ ਇੱਥੇ। ਮਤਲਬ ਕੋਈ ਵੀ ਕੋਈ ਵੀ ਬੰਦਾ ਇੱਥੇ ਨਹੀਂ ਖੜਦਾ, ਇੱਥੇ ਪੈਟਰੋਲ ਪੰਪ ਦੇ ਵਿੱਚ ਖੜੇ ਹੁੰਦੇ ਨੇ ਜਾਂ ਕੋਈ ਰੋਡ ਦੇ ਵਿਚਾਲੇ ਚਲਾ ਜਾਂਦਾ ਹੈ। ਸੋ ਬੜੀ ਪ੍ਰੋਬਲਮ ਹੈ, ਮਤਲਬ ਉਹਦੇ ਨਾਲ ਹਾਦਸੇ ਵਗੈਰਾ ਵੀ ਹੋ ਸਕਦੇ ਆ ਕਾਫੀ।
ਜੇਕਰ ਤੁਸੀਂ ਇੱਥੇ ਦੇਖ ਹੀ ਲਵੋ ਤਾਂ ਇੱਥੇ ਉਦਾਂ ਹੀ ਇੰਨਾ ਕੁ, ਕੈਮਰਾਮੈਨ ਨੂੰ ਕਹਾਂਗੀ ਦਿਖਾਓ ਵੀ ਇੱਥੇ ਮਿੱਟੀ ਹੈ, ਬਾਕੀ ਕੋਈ ਪੱਕਾ ਨਹੀਂ ਕੀਤਾ ਗਿਆ ਹੈਗਾ। ਪੈਟਰੋਲ ਪੰਪ ਦੇ ਇੱਧਰ ਸਵਾਰੀਆਂ ਜਿੱਥੇ ਰੁਕ ਰਹੀਆਂ, ਟ੍ਰੈਫਿਕ ਤਾਂ ਆਪ ਹੀ ਜੇਕਰ ਆਪਾਂ ਕਰ ਦਿੰਦੇ ਹਾਂ, ਟ੍ਰੈਫਿਕ ਬਹੁਤ ਵੱਧ ਗਿਆ। ਟ੍ਰੈਫਿਕ ਤਾਂ ਆਪ ਹੀ ਵਧਣਾ ਜਦੋਂ ਕੋਈ ਬੱਸ ਸਟੈਂਡ ਨਹੀਂ ਹੈਗਾ ਗਾ। ਤੇ ਆਮ ਜਨਤਾ, ਹੁਣ ਗਰਮੀ ਦੀ ਗੱਲ ਕਰ ਲਈਏ, ਧੁੱਪ ਦੀ, ਖੈਰ ਹੁਣ ਤਾਂ ਫਿਰ ਵੀ ਸ਼ਾਮ ਹੋ ਗਈ, ਜੇਕਰ ਆਪਾਂ ਧੁੱਪ ਦੀ ਗੱਲ ਕਰ ਲਈਏ ਤਾਂ ਧੁੱਪ ਦੇ ਵਿੱਚ ਤਾਂ ਹੋਰ ਵੀ ਮੰਦੇ ਹਾਲ ਨੇ ਹੈਗੇ। ਤਾਂ ਹਾਲਤ ਤੁਸੀਂ ਦੇਖ ਹੀ ਚੁੱਕੇ ਹੋ, ਸਵਾਰੀਆਂ ਵੀ ਪੂਰੀਆਂ ਅੱਕੀਆਂ ਹੋਈਆਂ। ਹੁਣ ਆਪਾਂ ਗੱਲਬਾਤ ਕਰ ਰਹੇ ਹਾਂ ਕੀ ਇੱਥੇ ਤੁਸੀਂ ਮਤਲਬ ਮੈਨੂੰ ਲੱਗਿਆ ਵੀ
ਮੈਂ ਔਰਬਿਟ ਬੱਸਾਂ ਦਾ ਇੰਚਾਰਜ ਹਾਂ ਜੀ, ਗੁਰਮੀਤ ਸਿੰਘ ਮੇਰਾ ਨਾਮ ਆ। ਤੇ ਠੀਕ ਆ ਮੈਡਮ, ਕੋਈ ਸਰਕਾਰ ਕੁਝ ਵੀ ਨਹੀਂ ਕਰਦੀ ਵੈਸੇ ਵੀ, ਜੋ ਵੀ ਆ ਠੀਕ ਹੈ, ਸਹੂਲਤ ਮਿਲਣੀ ਚਾਹੀਦੀ ਆ, ਬੱਸ ਮਿਲਣੀ ਚਾਹੀਦੀ ਲੋਕਾਂ ਨੂੰ, ਬੱਸ ਮਿਲੀ ਜਾਂਦੀ ਆ। ਤੇ ਇਹ ਬਣਨਾ ਤਾਂ ਹੈ ਨਹੀਂ ਗਾ ਬੱਸ ਸਟੈਂਡ, ਇਹ ਤਾਂ ਕੁਝ ਵੀ ਕਹਿ ਲਓ, ਤੀਹ ਸਾਲ ਤੋਂ ਸੁਣ ਰਹੇ ਹਾਂ, ਬੱਸ ਸਟੈਂਡ ਤਾਂ ਬਣਨਾ ਨਹੀਂ। ਤੇ ਵੈਸੇ ਬੱਸ ਆਉਣੀ ਚਾਹੀਦੀ ਆ, ਹਰ ਕਿਸੇ ਨੂੰ ਮਿਲ ਜਾਂਦੀ ਬੱਸ, ਸੀਟ ਵੀ ਮਿਲ ਜਾਂਦੀ, ਠੀਕ ਆ, ਟਾਈਮ ਬੱਸ ਹੋ ਰਿਹਾ। ਸਿਰਫ ਇੱਕ ਪਾਣੀ ਦੀ ਸਹੂਲਤ ਚਾਹੀਦੀ ਆ, ਪਾਣੀ ਦਾ ਕੁਝ ਹੋਣਾ ਚਾਹੀਦਾ।
ਨਹੀਂ ਮਤਲਬ ਨਹੀਂ, ਪਾਣੀ ਕਿਉਂ, ਬਾਥਰੂਮ ਦੀ ਕੋਈ ਫੈਸਿਲਿਟੀ ਨਹੀਂ ਔਰਤਾਂ ਨੇ?
ਨਾ ਉਹ ਹੀ ਪਾਣੀ ਬਾਥਰੂਮ ਦੀ ਸਹੂਲਤ ਚਾਹੀਦੀ ਆ, ਹੋਰ ਕੁਝ ਨਹੀਂ ਗਾ। ਬੱਸ ਮਿਲ ਜਾਂਦੀ ਆ, ਇੱਥੇ ਥੋੜੀ ਛਾਂ ਦਾ ਹੋ ਜੇ। ਆ ਵੀ ਰੁੱਖ ਵੀ ਅਸੀਂ ਲਾਏ ਆ।
ਚਲ ਬੱਸ ਤਾਂ ਤੁਸੀਂ ਤਾਂ ਕਹਿ ਰਹੇ ਹੋ, ਤੁਸੀਂ ਔਰਬਿਟ 'ਚ ਲੱਗੇ ਹੋਏ ਹੋ।
ਨਹੀਂ, ਆਹ ਰੁੱਖ ਵੀ ਅਸੀਂ ਲਾਏ ਆ ਨਾ, ਆ ਵੀ ਅਸੀਂ ਆਪ ਬਣਾਇਆ ਵਾ।
ਹਾਂ
ਹਾਂਜੀ, ਬਾਥਰੂਮ ਅੱਗੇ ਹੈਗੇ ਆ ਪਰ ਸੀਡੀਯੂ ਵਾਲਿਆਂ ਦੇ ਆ, ਇੱਥੇ ਕੁਝ ਨਹੀਂ ਹੈਗਾ।
ਹਾਂ, ਮਤਲਬ ਜਿੰਨਾ ਕੁ ਕਰਿਆ ਤੁਸੀਂ ਆਪ ਹੀ ਕਰਿਆ।
ਹੋਰ ਅਸੀਂ ਆਪ ਹੀ ਕੀਤਾ, ਆਪਣੇ ਪੱਲਿਓਂ ਕੀਤਾ, ਆਪਦੇ ਕੋਲੋਂ ਦਸ ਦਸ ਵੀਹ ਵੀਹ ਇਕੱਠੇ ਕਰਕੇ, ਅਸੀਂ ਫਾਲਤੂ ਨਹੀਂ ਲਏ ਕਿਸੇ ਦਾ।
ਮੀਂਹ ਹਨੇਰੀ ਦੇ ਵਿੱਚ ਤਾਂ ਸਵਾਰੀਆਂ ਨੂੰ ਬਹੁਤ ਔਖਾ ਹੁੰਦਾ ਹੋਊ,
ਕੁਛ ਵੀ ਨਹੀਂ ਹੈਗਾ, ਕੁਛ ਵੀ ਹੈ ਨਹੀਂ। ਆਹ ਪੁਲ ਦੇ ਥੱਲੇ ਖੜਦੇ ਲੋਕ, ਆਹ ਪੁਲ ਦੇ ਥੱਲੇ ਬਹੁਤ ਜ਼ਿਆਦਾ ਟ੍ਰੈਫਿਕ ਜੀ, ਨੁਕਸਾਨ ਆ, ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ, ਹੋਰ ਕੋਈ ਟੈਨਸ਼ਨ ਨਹੀਂ।
ਟ੍ਰੈਫਿਕ ਬਹੁਤ ਵੱਧਦਾ ਹੋਣਾ।
ਚਲੋ ਟਾਈਮ ਬਾਅਦ ਜਿਵੇਂ ਹੁੰਦਾ, ਮੀਂਹ ਦੇ ਵਿੱਚ ਕਮੀ ਪੇਸ਼ੀ ਆਉਂਦੀ, ਹੋਰ ਕੁਛ ਨਹੀਂ ਹੁੰਦਾ। ਬਾਕੀ ਦੀ ਜੋ ਟਾਈਮ ਬਸ ਹੋ ਰਿਹਾ।
ਹੂੰ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂਜੀ, ਅਸੀਂ ਤਾਂ ਇਹਨੇ ਕੋਈ ਨਾ ਕੋਈ ਸਹੂਲਤ ਦੇਣ। ਅਗਲੇ ਬੰਨੇ ਥਾਂ ਵਿਹਲਾ ਬਹੁਤ ਪਿਆ, ਝੁੱਗੀਆਂ ਬੱਸਾਂ ਦੀਆਂ, ਉੱਥੇ ਬਣਾ ਦੇਣ ਬੱਸ ਸਟਾਪ। ਇਧਰਲੇ ਬੰਨੇ ਸਾਰਾ ਵਿਹਲਾ ਥਾਂ ਪਿਆ, ਉੱਥੇ ਬੱਸ ਸਟਾਪ ਬਣਾ ਦੇਣ।
ਤੇ ਦੋ ਵਾਰ ਨੀਂਹ ਪੱਥਰ ਵੀ ਰੱਖਿਆ ਗਿਆ।
ਉਹ ਫਾਲਤੂ ਦਾ ਹੀ ਹੈ ਨਾ, ਟਾਈਮ ਵੇਸਟ ਹੀ ਕੀਤਾ, ਕੋਈ ਹਾਲਤ ਕੋਈ ਹੋਇਆ ਨਹੀਂ। ਟਾਈਮ ਵੇਸਟ ਕਰਨ ਜੋ ਮਰਜ਼ੀ ਕਰੀ ਜਾਣ।
ਹੂੰ
ਦੋ ਥਾਂ ਤੇ ਫ੍ਰੀ ਹੈ, ਇੱਕ ਉੱਥੇ ਵੀ ਥਾਂ ਖਾਲੀ ਹੈਗਾ, ਦੋ ਚਾਰ ਕਿੱਲੇ ਪਿੱਛੇ ਪਲਾਟ ਹੈਗਾ, ਉੱਥੇ ਬਣਾ ਦੇਣਾ ਵਧੀਆ, ਬਣ ਗਿਆ ਤੇ ਵਧੀਆ ਹੋਊਗਾ, ਸਹੂਲਤਾਂ ਹੋ ਜਾਣਗੀਆਂ ਵਧੀਆ, ਸਾਰਿਆਂ ਨੂੰ ਹੀ ਸੌਖਾ ਹੋ ਜਾਏਗਾ, ਹਰ ਕਿਸੇ ਲੇਡੀਜ਼ ਨੂੰ ਵੀ, ਜੈਂਟਸ ਨੂੰ ਵੀ, ਸਾਰਿਆਂ ਨੂੰ ਹੀ ਆ।
ਬੱਸਾਂ ਨੂੰ ਸੌਖਾ ਹੋ ਜੇ, ਸਵਾਰੀਆਂ ਨੂੰ।
ਉਹ ਤੋਂ ਬਾਅਦ ਚੰਨੀ ਸਾਹਿਬ ਆਏ, ਪਰ ਨੀਂਹ ਪੱਥਰ ਤੇ ਵੀ ਖਰਚਾ ਕਰਕੇ ਚੱਲ ਜਾਂਦੇ ਆ।
ਹਾਂ ਹਾਂ ਹਾਂ
ਪਬਲਿਕ ਆ ਕੇ ਸਾਨੂੰ ਇਹ ਪੁੱਛਦੀ ਆ ਵੀ ਇਹ ਬੱਸ ਸਟੈਂਡ ਕਿੱਥੇ ਆ ਖਰੜ ਦਾ? ਕੀ ਕੀ ਦੱਸੀ ਵੀ ਨਾ ਇੱਥੇ ਲੈਟਰਿੰਗ ਨਾ ਬਾਥਰੂਮ ਨਾ ਪਾਣੀ ਆ। ਆ ਵੀ ਆਪ ਬਣਾਇਆ ਜੀ ਇਹ, ਆਪਣੇ ਪੈਸਿਆਂ ਦਾ।
ਅੱਛਾ।
ਬਹੁਤ ਕੋਈ ਸਹੂਲਤ ਨਹੀਂ ਹੈ ਜੀ ਇੱਥੇ। ਜੇ ਪਾਣੀ ਦੀ ਟੈਂਕੀ ਰੱਖਦੇ ਆ, ਪਬਲਿਕ ਖਰਾਬ ਕਰਦੀ ਹੈ, ਲੜਾਈ ਵਾਲਾ ਘਰ ਬਣਦਾ ਹੈ। ਕੋਈ ਮੂੰਹ ਧੋਈ ਜਾਵੇ, ਕੋਈ ਥੁੱਕੀ ਜਾਊਗਾ, ਬੜਾ ਔਖਾ ਜੀ। ਪਬਲਿਕ ਵਿਚਾਰੀਆਂ ਕੁੜੀਆਂ ਰੁਕੀਆਂ ਭਾਈਆਂ, ਜਗ੍ਹਾ ਤਾਂ ਹੈਗੀ ਉੱਧਰ ਹੈਗੀ ਫੌਜੀਆਂ ਦੀ ਪਿੱਛੇ।
ਹੂੰ। ਪਿੱਛੇ ਵੀ ਬਣਿਆ ਹੋਇਆ।
ਉਹ ਤਾਂ ਦਰਅਸਲ ਬੱਸ ਸਟੈਂਡ ਉਹ ਬਣਿਆ ਸੀਗਾ ਜੀ, ਇਹ ਨਹੀਂ ਸੀ ਬਣਿਆ ਬੱਸ ਸਟੈਂਡ। ਉਹ ਬੱਸ ਸਟੈਂਡ ਬਣਿਆ ਸੀ, ਇਹਨਾਂ ਨੇ ਫਿਰ ਉਹ ਲੋਕਲ ਦੇ ਸਿਟੀ ਨੂੰ ਦਿੱਤਾ। ਸਿਟੀ ਯੂ ਕਰਕੇ ਫਿਰ ਬੱਸਾਂ ਇੱਥੇ ਖੜਨ ਲੱਗ ਗਈਆਂ। ਇਹਦਾ ਚਲਾਨ ਕਰਦੇ ਸੀ ਦੋ ਦੋ ਹਜ਼ਾਰ ਦਾ ਪੁਲਿਸ ਵਾਲੇ ਵਿਚਾਰੇ, ਕੀ ਕਰਨ, ਕਿੱਥੇ ਖੜੀ ਕਰਨਗੇ?
ਹੂੰ
ਜਾਮ ਤਾਂ ਲੱਗ ਹੀ ਜਾਂਦਾ। ਬੱਸ ਸਟੈਂਡ ਮੁਸ਼ਕਲ ਲੱਗ ਜੀ ਇੱਥੇ, ਕਿਉਂਕਿ ਜਿੱਥੇ ਕਹਿ ਰਹੇ ਆ ਉਧਰ ਜਗ੍ਹਾ ਉਹ ਤਾਂ ਫੌਜੀਆਂ ਦੀ ਹੈ ਜੀ।
ਹੂੰ। ਕਿੰਨੇ ਸਮੇਂ ਤੋਂ ਆਹੀ ਹਾਲਤ ਹੈ?
ਹਾਲੇ ਜਦ ਦੇ ਜੰਮੇ ਆ ਜੀ ਇਹੀ ਹਾਲ ਹੈ, ਇਸ ਤਰ੍ਹਾਂ ਹੀ ਅੱਗੇ ਨਾਲੋਂ।
ਹਾਂ।
ਮਤਲਬ ਪਹਿਲਾਂ ਬੱਸਾਂ ਬਹੁਤ ਚੱਲਦੀਆਂ ਸੀ, ਹੁਣ ਤਾਂ ਬੱਸਾਂ ਬਹੁਤ ਘੱਟ ਚੱਲਦੀਆਂ, ਬਹੁਤ ਰਸ਼ ਹੁੰਦਾ ਸੀ ਇੱਥੇ।
ਹੂੰ।
ਬਸ
ਤਾਂ ਕੀ ਲੱਗਦਾ ਵੀ ਅਗਲੇ ਟਾਈਮ ਦੇ ਵਿੱਚ ਬਣੂਗਾ?
ਨਾ ਜੀ ਨਾ ਨਾ ਨਾ, ਸਾਡੇ ਜਦ ਤੱਕ ਅਸੀਂ ਅੱਗੇ ਅਸੀਂ ਤਾਂ ਬਣ ਨਹੀਂ ਦਿੰਦੇ ਨਾ, ਬਣਨਾ ਹੀ ਨਹੀਂ ਜੀ।
ਤੁਸੀਂ ਨਹੀਂ ਬਣ ਦਿੰਦੇ ਕਿ ਸਰਕਾਰ ਨਹੀਂ ਬਣਾਉਂਦੀ?
ਸਰਕਾਰ ਨੇ ਕਿੰਨੇ ਬਣਾਉਣਾ ਜੀ?
ਹਾਂ
ਪੰਜ ਸਾਲ ਰਹਿੰਦੇ ਆ ਸਰਕਾਰ, ਐਰ ਕੇ ਇੰਨੇ ਤਾਂ ਕੋਈ ਨਹੀਂ ਪਤਾ ਰੱਖਿਆ ਨਹੀਂ ਜੀ।
ਹਾਂ ਹਾਂ
ਜਦ ਆਇਆ ਆਪਣੇ ਮੁੱਖ ਮੰਤਰੀ ਸਾਹਿਬ, ਇਹਨੇ ਤਾਂ ਅਜੇ ਰੱਖਿਆ ਨਹੀਂ।
ਹਾਂ।
ਜੇ ਕਿਤੇ ਰਹਿ ਗਏ ਪੰਜ ਸਾਲ, ਸ਼ਾਇਦ ਕਿਤੇ ਵੀ ਨਹੀਂ ਪੱਥਰ ਰੱਖਦੇ। ਮੁਝ
ਕੋਈ ਖਰੜ ਦੇ ਐਮਐਲਏ ਨੇ ਨੀ ਕੁਛ ਕੀਤਾ?
ਕੋਈ ਕਰਦਾ ਨਹੀਂ ਐਮਐਲਏ। ਉਹ ਆਹ ਕੁਰਸੀਆਂ ਕਰਸੀਆਂ ਆ ਬੈਂਚ ਮੁੰਜੇ ਰੱਖ ਗਈ ਸੀਗੇ, ਹੋਰ ਤਾਂ ਕੁਝ ਨਹੀਂ ਕਰਿਆ ਜੀ।
ਅੱਛਾ।
ਉਹ ਵੀ ਉਧਰ ਰੱਖਿਆ, ਇੱਧਰ ਕੁਝ ਨਹੀਂ ਰੱਖਿਆ ਜੀ।
ਹਾਂ।
ਇਹ ਵੀ ਆਪਦੇ ਪੈਸਿਆਂ ਦਾ ਕਰਿਆ ਜੀ ਇਹਨਾਂ ਨੇ।
ਅੱਛਾ, ਕੀ ਮੰਗ ਕਰਦੇ ਹੋ ਵੈਸੇ?
ਦੇਖੋ ਜੀ, ਪਬਲਿਕ ਆਫਟਰ ਇੱਥੇ ਪਰਚੀ ਕੱਟ ਕੱਟਦੇ ਆ ਜੀ, ਪਰਚੀ ਵੀ ਤਾਂ ਲੱਗਦੀ ਹੈ ਨਾ।
ਹੂੰ।
ਤੇ ਆਪਣੇ ਬੱਸ ਸਟੈਂਡ ਦਾ ਦੱਸੋ ਕਿੱਥੇ ਇੱਥੇ ਬੱਸ ਸਟੈਂਡ? ਕੋਈ ਬਿਲਡਿੰਗ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਆਪਣਾ ਪਬਲਿਕ ਔਖੀ ਤੰਗ ਤਾਂ ਹੁੰਦੀ ਹੈ ਗਰਮੀਆਂ 'ਚ, ਕਿੱਥੇ ਖੜਨਾ ਹੈ, ਕਿੱਥੋਂ ਕੋਈ ਪਾਣੀ ਮੰਗਦਾ ਹੈ। ਆ ਪੰਪ ਤੇ ਪਾਣੀ ਹੈ, ਟੈਂਕੀ ਕਦੀ ਸਾਫ਼ ਨਹੀਂ ਕਰੀ ਜਿਹੜੀ ਲੋਕੀ ਪੀਂਦੇ ਜਾਂਦੇ ਵਿਚਾਰੇ, ਕਿਹੜਾ ਪੁੱਛਦਾ ਇੱਥੇ?
ਤਾਂ ਤੁਸੀਂ ਦੇਖ ਹਾਂ, ਤਾਂ ਤੁਸੀਂ ਦੇਖ ਹੀ ਚੁੱਕੇ ਹੋ ਕਿ ਬੱਸ ਸਟੈਂਡ ਦਾ।
ਬਣਨਾ ਚਾਹੀਦਾ ਬਸ। ਸਿਰਫ ਖਰੜੀ ਬੱਸ ਸਟੈਂਡ ਹੀ ਨਹੀਂ ਬਣਿਆ, ਬਾਕੀ ਹਰੇਕ ਜਗ੍ਹਾ ਤੁਸੀਂ ਜਾਂ ਕੁਰਾਲੀ ਨਹੀਂ ਹੈ, ਬਾਕੀ ਜਿੱਥੇ ਮਰਜ਼ੀ ਬਹੁਤ ਵਧੀਆ।
ਹਾਂ
ਉਹਨੇ ਦੇਖਿਆ ਕਿੰਨਾ ਵਧੀਆ ਬਸ, ਹਰੇਕ ਜਗ੍ਹਾ ਬਹੁਤ ਵਧੀਆ, ਸਾਫ਼ ਸੁਥਰੀ ਲੈਟਰਿਨ ਬਾਥਰੂਮ ਆਏ।
ਹਾਂ।
ਇੱਥੇ ਬੜਾ ਹਾਲ ਹੈ।
ਨਾਲੇ ਮੇਨ ਜੇਕਰ ਗੱਲ ਕਰ ਲਈਏ ਤਾਂ ਇਹੀ ਹਾਈਵੇ ਆ ਜਿਹੜਾ ਅੱਗੇ ਜਾਂਦਾ ਗਾ, ਤਾਂ ਇੱਥੇ ਹੀ ਜ਼ਿਆਦਾ ਜਿਹੜਾ ਕਿ ਟ੍ਰੈਫਿਕ ਆ, ਕੋਈ ਬੱਸ ਸਟੈਂਡ ਨਹੀਂ ਬਣਿਆ।
ਨਾ ਇਹ ਬੱਸ ਸਟੈਂਡ ਇਹੀ ਹੈ ਜੀ, ਇਹਨੂੰ ਬੱਸ ਸਟੈਂਡ ਕਹਿੰਦੇ ਆ।
ਹੂੰ।
ਕੋਈ ਸਾਈਨ ਬੋਰਡ ਨਹੀਂ ਲੱਗਾ ਇੱਥੇ ਬੱਸ ਸਟੈਂਡ ਦਾ। ਬਾਕੀ ਲੋਕ ਪੁੱਛਦੇ ਆ ਕਿ ਜੀ ਇੱਥੇ ਖਰੜ ਦਾ ਬੱਸ ਸਟੈਂਡ ਕਿੱਥੇ ਹੈ?
ਹਾਂ।
ਬਈ ਇਹੀ ਹੈ, ਇੰਨਾ ਕੁ ਏਰੀਆ ਹੀ ਹੈ।
ਹਾਂਜੀ ਹਾਂਜੀ, ਕਈ ਨਾ ਪਤਾ ਹੀ ਨਹੀਂ ਲੱਗਦਾ ਜੀ ਬੱਸ ਸਟੈਂਡ ਦਾ ਵਿਚਾਰਿਆਂ ਨੂੰ। ਉਹ ਕਈ ਵਾਰ ਬੱਸਾਂ 'ਚ ਗਏ- ਦੇਖਦੇ ਆ ਵੀ ਬੱਸ ਸਟੈਂਡ ਆਊਗਾ ਖਰੜ ਦਾ ਤਾਂ ਉਤਰਾਂਗੇ। ਉਹ ਜੇ ਕੋਈ ਉਤਾਰ ਗਿਆ ਉਤਾਰ ਗਿਆ, ਨਹੀਂ ਤੇ ਨਾਲ ਹੀ ਚੱਲ ਜਾਂਦੇ ਆ।
ਅੱਛਾ, ਇੱਥੇ ਕੁਝ ਲਿਖਿਆ ਵੀ ਨਹੀਂ ਹੋਇਆ ਵੀ ਖਰੜ ਬੱਸ ਸਟੈਂਡ?
ਆਫਟਰ ਨਾ ਜੀ ਨਾ, ਉਹਨੇ ਕੋਈ ਸਾਈਨ ਬੋਰਡ ਨਹੀਂ ਲੱਗਿਆ। ਕੋਈ ਬਜ਼ੁਰਗ ਬੰਦਾ ਬਹਿ ਜਾ, ਉਹਨੇ ਖਰੜ ਉਤਰਨਾ ਹੈ। ਜੇ ਤਾਂ ਕਿਸੇ ਨੇ ਉਤਾਰਤਾ ਤਾਂ ਠੀਕ ਹੈ, ਬਹੁਤ ਚਾਂਸ ਹੁੰਦੇ ਜੀ।
ਤਾਂ ਤੁਸੀਂ ਹਾਲਤ ਵੇਖ ਹੀ ਰਹੇ ਹੋ ਕਿ ਖਰੜ ਬੱਸ ਸਟੈਂਡ, ਖੈਰ ਬੱਸ ਸਟੈਂਡ ਪਿੱਛੇ ਆ ਪਰ ਉਹਦਾ ਮੰਦਾ ਹਾਲ ਆ, ਪਰ ਅਕਸਰ ਬੱਸਾਂ ਵੀ ਇੱਥੇ ਰੋਕੀਆਂ ਜਾਂਦੀਆਂ ਤੇ ਸਵਾਰੀਆਂ ਵੀ ਇੱਥੇ ਹੀ ਰੁਕਦੀਆਂ। ਕੋਈ ਮੀਂਹ ਹਨੇਰੀ ਦੇ ਵਿੱਚ, ਕੋਈ ਧੁੱਪ ਦੇ ਵਿੱਚ ਬੈਠਣ ਦੇ ਲਈ ਜਗ੍ਹਾ ਨਹੀਂ ਹੈਗੀ ਗੀ। ਲੋਕਾਂ ਤੁਸੀਂ ਦੇਖ ਹੀ ਚੁੱਕੇ ਹੋ ਵੀ ਲੋਕ ਕਿੰਨਾ ਅੱਕੇ ਹੋਏ ਨੇ। ਸੋ ਇਹ ਹਾਲ ਹੈ। ਤਾਂ ਹੁਣ ਵੀ ਮੈਂ ਇਹੀ ਕਹਿਣਾ ਚਾਹਾਂਗੀ ਵੀ ਵੋਟਾਂ ਜਿਹੜੀਆਂ ਕਿ ਨੇੜੇ ਆ ਗਈਆਂ ਤੇ ਵੋਟ ਹੈ ਜਿਹੜੀ ਆਪਣੀ ਸੋਚ ਸਮਝ ਕੇ ਪਾਇਓ।